ਇਹ ਵੀਡੀਓ ਸ਼੍ਰੀ ਅਮ੍ਰਿਤਸਰ ਸਾਹਿਬ ਦੇ ਏਅਰਪੋਰਟ ਦੀ ਹੈ, ਜਿੱਥੇ ਇੱਕ ਅੰਮ੍ਰਿਤਧਾਰੀ ਸਿੰਘ ਨੂੰ ਕਕਾਰਾਂ ਦੇ ਛੋਟੇ ਸਰੂਪ ਵੀ ਜਹਾਜ਼ ਦੇ ਵਿੱਚ ਲੈ ਕੇ ਜਾਣ ਤੋਂ ਮਨ੍ਹਾ ਕਰ ਦਿੱਤਾ ਗਿਆ ਤੇ ਇਸੇ ਚੱਕਰ ਦੇ ਵਿੱਚ ਉਹ ਆਪਣੀ ਸਪੇਨ ਦੀ ਫਲਾਈਟ ਤੇ ਨਹੀਂ ਬਹਿ ਸਕਿਆ। ਖਾਲਸਾ ਜੀ, ਇਹ ਮਸਲਾ ਕੋਈ 3 ਫੁੱਟੀ ਕਿਰਪਾਨ ਦੇ ਕਰਕੇ ਨਹੀਂ ਪਿਆ, ਇਹਨਾਂ ਕਕਾਰਾਂ ਕਰਕੇ ਪਿਆ ਏ, ਜਿਹੜੇ ਛੋਟੇ ਸਰੂਪ ਨੇ, ਜਿਨ੍ਹਾਂ ਤੋਂ ਕਿਸੇ ਨੂੰ ਕੋਈ ਵੀ ਖਤਰਾ ਨਹੀਂ ਹੋਣਾ ਚਾਹੀਦਾ। ਹੈਰਾਨੀ ਵਾਲੀ ਗੱਲ ਤਾਂ ਸੱਜਣੋ ਇਹ ਹੈ ਕਿ ਸਪੇਨ, ਯਾਨੀ ਕਿ ਜਿਹੜੇ ਦੇਸ਼ ਦੇ ਵਿੱਚ ਇਸ ਸੱਜਣ ਨੇ ਜਾਣਾ ਸੀਗਾ ਫਲਾਈਟ ਲੈ ਕੇ, ਉਸ ਦੇਸ਼ ਨੂੰ, ਉਹਦੇ ਸੰਵਿਧਾਨ ਤੇ ਉਹਦੇ ਲੀਡਰਾਂ ਨੂੰ ਇਹਨਾਂ ਕਕਾਰਾਂ ਤੋਂ ਕੋਈ ਇਤਰਾਜ਼ ਨਹੀਂ ਹੈ। ਤੇ ਕਿਤੇ ਪਹਿਲੀ ਵਾਰੀ ਨਹੀਂ ਹਵਾਈ ਸਫ਼ਰ ਇਹ ਸਿੰਘ ਕਰਨ ਜਾ ਰਿਹਾ ਸੀ। ਇਹਨਾਂ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਕਕਾਰਾਂ ਦੇ ਛੋਟੇ ਸਰੂਪ ਪਾ ਕੇ ਅਕਸਰ ਇਹਨਾਂ ਦਾ ਸਾਲ ਦੇ ਵਿੱਚ ਦੋ ਤਿੰਨ ਵਾਰੀ ਆਣਾ ਜਾਣਾ ਲੱਗਿਆ ਰਹਿੰਦਾ ਹੈ। ਕਦੀ ਮੈਟਰੋ ਸਟੇਸ਼ਨਾਂ ਦੇ ਉੱਤੇ ਤੇ ਕਦੀ ਏਅਰਪੋਰਟਾਂ ਦੇ ਉੱਤੇ ਕਕਾਰਾਂ ਨੂੰ ਟਾਰਗੇਟ ਕਰਕੇ ਇਹਨਾਂ ਫਿਰਕੂ ਅਧਿਕਾਰੀਆਂ ਵੱਲੋਂ ਸਿੱਖਾਂ ਨੂੰ ਨੀਵਾਂ ਵਿਖਾ ਕੇ ਬੇਇੱਜ਼ਤ ਕਰਨ ਦੀਆਂ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਸ਼ਾਇਦ ਇਹ ਭੁੱਲ ਗਏ ਲੱਗਦੇ ਨੇ ਕਿ ਇਹਨਾਂ ਕਕਾਰਾਂ ਨੂੰ ਹੀ ਧਾਰਨ ਕਰਨ ਵਾਲੇ ਅੰਮ੍ਰਿਤਧਾਰੀ ਸਿੰਘਾਂ ਨੇ ਇਸ ਦੇਸ਼ ਦੀ ਅਖੰਡਤਾ, ਆਜ਼ਾਦੀ, ਸੁਰੱਖਿਆ ਤੇ ਡੈਮੋਕ੍ਰੇਸੀ ਨੂੰ ਬਹਾਲ ਰੱਖਣ ਦੇ ਲਈ ਆਪਣੀਆਂ ਜਾਨਾਂ ਵੀ ਕੁਰਬਾਨ ਕੀਤੀਆਂ ਨੇ। ਮੈਂ ਭਾਰਤ ਦੀ ਏਅਰਪੋਰਟ ਅਥਾਰਟੀ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਸ ਮਸਲੇ ਨੂੰ ਪੂਰੀ ਗੰਭੀਰਤਾ ਦੇ ਨਾਲ ਲਿਆ ਜਾਵੇ ਤੇ ਇਹਨਾਂ ਫਿਰਕੂ ਅਧਿਕਾਰੀਆਂ ਦੀਆਂ ਹਰਕਤਾਂ ਦੇ ਉੱਤੇ ਨੱਥ ਪਾਈ ਜਾਵੇ, ਨਹੀਂ ਤਾਂ ਇਹ ਕੱਲ੍ਹ ਨੂੰ ਸਾਡੀਆਂ ਦਸਤਾਰਾਂ ਤੇ ਵੀ ਆਉਣਗੇ, ਸਾਡੇ ਕੜੇ ਵੀ ਲੁਹਾਉਣਗੇ, ਕਿਉਂਕਿ ਅਜਿਹੇ ਫਿਰਕੂ ਅਧਿਕਾਰੀਆਂ ਵੱਲੋਂ ਇੱਕ ਸਪੈਸੀਫਿਕ ਕੌਮ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕਰਨਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲੋਕਾਂ ਦੇ ਮਨਾਂ ਦੇ ਵਿੱਚ ਇੰਡੀਆ ਦੀ ਹੀ ਡੈਮੋਕ੍ਰੇਸੀ ਤੇ ਸੈਕੂਲਰਿਜ਼ਮ ਦੇ ਉੱਤੇ ਸਵਾਲੀਆ ਚਿੰਨ੍ਹ ਖੜ੍ਹਾ ਕਰ ਸਕਦਾ ਹੈ।